ਸਾਉਣ ਦੀ ਝੜੀ ਜਿਹੜੀ ਕਹਿੰਦੇ ਹੁੰਦੇ ਆ, ਉਹ ਲੱਗੀ ਵੀ ਹੈ, ਤੜਕੇ ਦਾ ਮੀਂਹ ਪਈ ਜਾਂਦਾ ਹੈ।
ਕੇਤੀ ਛੁਟੀ ਨਾਲ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਵਾਹਿਗੁਰੂ। ਜਾਪ ਸਾਹਿਬ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਛਠੇ ਛੰਦ ਤੇਰੇ ਪ੍ਰਸਾਦ। ਛਤਰ ਚੈਨ ਬਵਨ ਜਾਤ ਅਰ ਪਾਤ ਨਹਿ ਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਸਕਤ ਕੇ। ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕਹੀਜੇ, ਕੋਟ ਇੰਦ ਇੰਦਰਾਨ ਸਾਸ ਸਹਨ ਗਣੀਜੇ। ਤ੍ਰਿਭੁਵਨ ਮਹਿਪ ਸੁਰ ਨਰ ਅਸੁਰ ਨਿਤ ਨਿਤ ਬਦਨ ਚੰਦ ਕਹਿਤ ਤਉ ਸਰਬ ਨਾਮ ਕਥੇ ਕਮਨ ਕਰਮ। ਨਿਰਗਤ ਪ੍ਰਵਾਹ ਹੈ, ਤ੍ਰਿਭੁਵਨ ਪ੍ਰਗਾਹ ਹੈ, ਵਿਗੁਣ ਸਰੂਪ ਹੈ, ਪ੍ਰਗਟ ਅਨੂਪ ਹੈ। ਨਿਰਗਤ ਪ੍ਰਗਾਹ ਹੈ, ਵਿਗੁਣ ਪ੍ਰਵਾਹ ਹੈ, ਅਨੂਪ ਸਰੂਪ ਹੈ, ਪ੍ਰਗਟ ਅਨੂਪ ਹੈ। ਜਤ ਰੂਪ ਛੱਡ ਅਭੰਗ ਹੈ, ਅਨੰਗ ਹੈ, ਅਭੇਦ ਹੈ, ਅਨ ਅਲੇਪ ਹੈ, ਅਲੇਪ ਅਲੇਪ ਹੈ, ਅਭੇਦ ਹੈ, ਅਲੇਪ ਹੈ, ਅਭੇਦ ਹੈ, ਅਗਾਹ ਹੈ, ਅਸੰਗ ਹੈ, ਅਗੰਮ ਹੈ, ਅਨੀਲ ਹੈ, ਅਨਾਦ ਹੈ, ਅਨੰਤ ਹੈ, ਹੈ, ਆਜ਼ਾਦ ਹੈ, ਆਜ਼ਾਦ ਹੈ।
ਤੇਰਾਂ ਅਗਸਤ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ ਤੇ ਸਮਾਂ ਜਿਹੜਾ ਸਾਢੇ ਨੌ ਵਜੇ ਦੇ ਲਵੇ ਤਵੇ ਹੋ ਗਿਆ ਤੇ ਰੱਬ ਨੇ ਤੜਕੇ ਚਾਰ ਵਜੇ ਦੀ ਜਿਹੜੀ ਸੋਹਣੀ ਝੁੱਟੀ ਲਾ ਕੇ ਹਟਿਆ ਮੀਂਹ ਦੀ, ਤੇ ਕਹਿ ਸਕਦੇ ਹਾਂ ਹੁਣ ਵੀ ਹੈ ਬੂੰਦਾਬਾਂਦੀ ਬੂੰਦਾਬਾਂਦੀ ਹੋਈ ਜਾਂਦੀ ਹੈ। ਆਪਾਂ ਇਸ ਟਾਈਮ ਖੜ੍ਹੇ ਹਾਂ ਸ਼ਹਿਰ ਬਕਸਰ ਦੇ ਵਿੱਚ, ਜਿਹੜਾ ਕਿ ਭਾਈ ਬਿਹਾਰ ਦਾ ਪਹਿਲਾ ਜ਼ਿਲ੍ਹਾ ਪੈਂਦਾ ਜਦੋਂ ਆਪਾਂ ਯੂਪੀ ਤੋਂ ਆਉਂਦੇ ਹਾਂ। ਤੇ ਗੱਲ ਕਰੀਏ ਆਪਣੀ ਯਾਤਰਾ ਦੀ, ਆਪਾਂ ਛੇ ਸਟੇਟਾਂ ਕਵਰ ਕਰਕੇ ਤੇ ਅੱਜ ਆਪਾਂ ਸੱਤਵੀਂ ਸਟੇਟ 'ਚ ਖੜ੍ਹੇ ਹਾਂ ਬਿਹਾਰ ਦੇ ਵਿੱਚ। ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਛੇ ਸਟੇਟਾਂ ਦੀ ਜਿਹੜੀ ਯਾਤਰਾ ਆਪਣੀ ਸੁਖਦਮਈ ਹੋਈ ਹੈ ਤੇ ਸੱਤਵੀਂ ਸਟੇਟ ਵੀ ਆਪਣੀ ਐਵੇਂ ਯਾਤਰਾ ਸੁਖਦਮਈ ਹੋਵੇ। ਪਹਿਲਾਂ ਗੁਰੂ ਮਹਾਰਾਜ ਜੀ ਤੋਂ ਆਗਿਆ ਲੈ ਕੇ ਤੇ ਫਿਰ ਆਪਾਂ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ।
ਤੇਰੇ ਪ੍ਰਸਾਦ। ਛਤਰ ਚੈਨ ਬਵਨ ਜਾਤ ਅਰ ਪਾਤ ਨਹਿ ਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਸਕਤ ਕੇ। ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕਹੀਜੇ, ਕੋਟ ਇੰਦ ਇੰਦਰਾਨ ਸਾਸ ਸਹਨ ਗਣੀਜੇ। ਤ੍ਰਿਭੁਵਨ ਮਹਿਪ ਸੁਰ ਨਰ ਅਸੁਰ ਨਿਤ ਨਿਤ।
ਇਹਦੇ ਨਾਲ ਹੀ ਨਵੀਂ ਵੀਡੀਓ ਨਵੇਂ ਬਲੌਗ 'ਚ ਭੈਣ ਭਰਾ ਛੋਟੇ ਵੱਡੇ ਦੇਸਾਂ ਤੇ ਵਿਦੇਸ਼ਾਂ ਵਾਲਿਆਂ ਨੂੰ ਸ਼ਹਿਰ ਬਕਸਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਵੇਂ ਗੱਲ ਕਰੀਏ ਆਪਾਂ ਇਸ ਸ਼ਹਿਰ ਦੇ ਵਿੱਚ ਤੇ ਜਿਹੜੇ ਆਪਣੇ ਸਿੱਖ ਪਰਿਵਾਰ ਨੇ ਉਹਨਾਂ ਦੇ ਅੱਠ ਨੌ ਘਰ ਹੀ ਆ ਸਾਰੇ ਟੋਟਲ, ਤੇ ਗੁਰਦੁਆਰਾ ਸਾਹਿਬ ਇਸ ਸ਼ਹਿਰ ਦੇ ਵਿੱਚ ਇੱਕ ਹੀ ਹੈ, ਜਿਹੜਾ ਗੁਰਦੁਆਰਾ ਸਾਹਿਬ ਤੁਸੀਂ ਇਸ ਟਾਈਮ ਦਰਸ਼ਨ ਕਰਕੇ ਹਟੇ ਹੋ, ਗੁਰਦੁਆਰਾ ਸਿੰਘ ਸਭਾ। ਤੇ ਭਾਈ ਆਪਾਂ ਰਾਤ ਹੈ ਜਿਹੜੀ ਇੱਥੇ ਬਤੀਤ ਹੋਈ ਸੀਗੀ ਤੇ ਸਾਈਕਲ ਆਪਣੇ ਤਿੰਨ ਇੱਧਰ ਖੜ੍ਹੇ ਆ ਤੇ ਮੇਰੇ ਵਾਲਾ ਭਾਈ ਇੱਧਰ ਲਾ ਰੱਖਿਆ, ਤੇ ਇਹਨਾਂ ਤੇ ਭਾਈ ਕਾਗਜ਼ ਕੂਗਜ਼ ਦੇ ਰੱਖਿਆ ਵੀ ਭਾਈ ਸਮਾਨ ਸੱਲਾ ਨਾ ਭਿੱਜੇ, ਕਿਉਂਕਿ ਰੱਬ ਜਿਹੜਾ ਰਾਤ ਦਾ ਹੀ ਬੂੰਦਾ ਬਾਂਦੀ ਬੂੰਦਾ ਬਾਂਦੀ ਕਰੀ ਜਾਂਦਾ ਹੈ ਤੇ ਆਪਣੇ ਜਿਹੜੇ ਕੱਪੜੇ ਵੀ ਇੱਥੇ ਸੁੱਕੀ ਜਾਂਦੇ ਆ। ਤੇ ਕੁਛ ਤਾਂ ਆਪਾਂ ਸੁਕਾ ਕੇ ਤੇ ਮਸ਼ੀਨ ਦੇ ਵਿੱਚ ਘੁਮਾ ਘੁਮੂ ਕੇ ਤੇ ਬੈਗਾਂ 'ਚ ਪਾ ਲਏ, ਤੇ ਕੁਛ ਰਾਤ ਭਿੱਜ ਗਏ ਸੀਗੇ ਜਿਹੜੇ ਤਣੀਆਂ 'ਤੇ ਅਜੇ ਵੀ ਲਮਕੀ ਜਾਂਦੇ ਆ। ਤੇ ਹੁਣ ਆਪਾਂ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਜੀ ਸੇਵਾ ਕਰਦੇ ਆ, ਉਹ ਕਹਿੰਦੇ ਪ੍ਰਸ਼ਾਦਾ ਛਕ ਕੇ ਜਾਇਓ, ਤੇ ਆਪਾਂ ਉਹਨਾਂ ਦੇ ਘਰੇ ਚੱਲਦੇ ਹਾਂ, ਪ੍ਰਸ਼ਾਦਾ ਛਕ ਕੇ ਤੇ ਫਿਰ ਆਪਾਂ ਅੱਗੇ ਦੀ ਆਪਣੀ ਯਾਤਰਾ ਜਿਹੜੀ ਸ਼ੁਰੂ ਕਰਦੇ ਹਾਂ। ਤੇ ਤੁਸੀਂ ਸਫ਼ਰ ਦੇ ਨਾਲ ਜ਼ਰੂਰ ਬਣੇ ਰਹੋ, ਤੇ ਕੀ ਗੱਲਬਾਤ ਹੁੰਦੀ ਹੈ, ਕਿੰਨਾ ਕੁ ਨਿਬੜਦਾ, ਕਿੱਥੋਂ ਤੱਕ ਜਾਂਦੇ ਆ, ਤੇ ਉਹ ਤੁਹਾਡੇ ਨਾਲ ਸਾਰੀ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਤੇ ਆਪਣਾ ਜਿਹੜਾ ਸਫ਼ਰ ਅੱਜ ਦਾ ਹੈਗਾ ਬਕਸਰ ਹੈ, ਤੇ ਜਿਹੜਾ ਇੱਥੋਂ ਕੀ ਪਝੱਤਰ ਕਿਲੋਮੀਟਰ ਦੇ ਲਵੇ ਤਵੇ ਹੈ। ਤੇ ਰੱਬ ਹੈ ਜਿਹੜਾ ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀ ਦੱਸ ਕੇ ਹਟਿਆ, ਕਿਣ ਮਿਣ ਕਿਣ ਮਿਣ ਹੈ ਜਿਹੜੀ ਕਰੀ ਜਾਂਦਾ, ਤੇ ਉਹਦੇ ਕਰਕੇ ਆਪਣਾ ਸਫ਼ਰ ਹੈ ਥੋੜ੍ਹਾ ਜਿਹਾ ਨਿਬੇੜਾ ਘੱਟ ਹੋਈ ਜਾਂਦਾ। ਤੇ ਇੱਧਰੋਂ ਬਾਬਾ ਜੀ ਆਵਾਜ਼ ਮਾਰੀ ਜਾਂਦੇ ਆ, ਆ ਜਾ ਤੇ ਪ੍ਰਸ਼ਾਦਾ ਛਕ ਲਾ। ਆਪਾਂ ਹੁਣ ਬਾਬਾ ਜੀ ਦੇ ਘਰੇ ਚੱਲਦੇ ਹਾਂ। ਸਾਹਮਣੇ ਬਾਬਾ ਜੀ ਦਾ ਘਰ ਆ ਗਿਆ। ਸਮਾਂ ਜਿਹੜਾ ਬਾਰਾਂ ਵੱਜ ਕੇ ਦਸ ਮਿੰਟ ਹੋ ਗਏ ਤੇ ਅੱਜ ਦਾ ਜਿਹੜਾ ਸਫ਼ਰ ਦਾ ਪੈਂਡਾ ਆਪਾਂ ਨਿਬੇੜ ਲਿਆ ਦਸ ਕਿਲੋਮੀਟਰ ਦੇ ਲਵੇ ਤਵੇ। ਤੇ ਗੱਲ ਕਰੀਏ ਆਪਾਂ, ਸਾਹਮਣੇ ਤੁਸੀਂ ਦੇਖ ਰਹੇ ਹੋ ਟੋਲ ਪਲਾਜ਼ਾ, ਤੇ ਜਿਹੜਾ ਆਪਾਂ ਨੂੰ ਬਿਹਾਰ ਦਾ ਪਹਿਲਾ ਟੋਲ ਪਲਾਜ਼ਾ ਪਿਆ ਹੈ, ਤੇ ਆਪਣੀਆਂ ਗੱਡੀਆਂ ਨੂੰ ਟੋਲ ਪਲਾਜ਼ਾ ਨਹੀਂ ਲੱਗਦਾ, ਤੇ ਆਪਾਂ ਆਲ ਇੰਡੀਆ ਟੂਰ ਦਾ ਜਿਹੜਾ ਪਰਮਿਟ ਲੈ ਕੇ ਚੱਲੇ ਵੇ ਆ। ਤੇ ਬਿਹਾਰ ਦੇ ਵਿੱਚ ਪਹਿਲੇ ਦਿਨ ਦਾ ਆਪਣਾ ਸਫ਼ਰ ਹੈ, ਤੇ ਰੱਬ ਨੇ ਵੀ ਆਪਣੀ ਪਹਿਲੇ ਦਿਨ ਦੇ ਸਫ਼ਰ ਦੀ ਮੀਂਹ ਨਾਲ ਸ਼ੁਰੂਆਤ ਕੀਤੀ। ਤੇ ਹੁਣ ਵੀ ਮੌਸਮ ਹੈ ਜਿਹੜਾ ਬੱਦਲਵਾਈ ਹੋਈ ਪਈ ਹੈ ਤੇ ਹਵਾ ਥੋੜ੍ਹੀ ਮੋਟੀ ਚੱਲੀ ਜਾਂਦੀ ਹੈ, ਤੇ ਉਹਦੇ ਕਰਕੇ ਆਪਣਾ ਪੈਂਡਾ ਜਿਹੜਾ ਸੋਹਣਾ ਨਿਬੜੀ ਜਾਂਦਾ ਹੈ। ਤੇ ਰੱਬ ਦਾ ਕੋਈ ਭਰੋਸਾ ਨਹੀਂ ਕਰ ਸਕਦੇ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਹਦੇ ਰੰਗਾਂ ਦਾ ਕੋਈ ਪਤਾ ਨਹੀਂ ਆ ਕਦੋਂ ਮੀਂਹ ਪਾਉਣ ਲੱਗ ਜੇ ਤੇ ਕਦੋਂ ਨਾ ਪਾਵੇ। ਇਹੋ ਜਿਹਾ ਵੀ ਧੁੱਪ 'ਚ ਵੀ ਮੀਂਹ ਪਾਉਣ ਲੱਗ ਜਾਂਦਾ, ਇਹ ਗੱਲਬਾਤ ਹੈ। ਤੇ ਹੁਣ ਆਪਾਂ ਅੱਗੇ ਦੇ ਸਫ਼ਰਾਂ 'ਚ ਚੱਲਦੇ ਆਂ।
ਤੇ ਇੱਕ ਭਾਈ ਵੀਰ ਭਰਾ ਦਾ ਕਮੈਂਟ ਆਇਆ ਸੀਗਾ ਵੀ ਤੂੰ ਟਰੱਕਾਂ ਨੂੰ ਗੱਡਖਾਨਾ ਨਾ ਬੋਲਿਆ ਕਰ। ਬਾਈ ਉਹ ਸਾਡੇ ਨਾਲ ਰਾਜਸਥਾਨ ਜੇ ਚ ਬੋਲੀ ਜੀ ਐਵੇਂ ਹੀ ਆ ਕਿ ਉਹ ਗੱਡਖਾਨਾ, ਜਿਵੇਂ ਘੋੜੇ ਵੀ ਕਹਿੰਦੇ ਆ, ਟਰੱਕ ਵੀ ਕਹਿੰਦੇ, ਗੱਡਖਾਨੇ ਵੀ ਕਹਿੰਦੇ ਆ। ਤੇ ਭਾਈ ਇਹੋ ਜਿਹਾ ਮੇਰਾ ਕੋਈ ਵੀ ਮਤਲਬ ਨਹੀਂ ਸੀ ਵੀ ਇਹਨਾਂ ਨੂੰ ਚੰਗਾ ਮਾੜਾ ਬੋਲਾਂ। ਮੈਂ ਤਾਂ ਪਹਿਲਾਂ ਵੀ ਵੀਡੀਓ 'ਚ ਕਿਹਾ ਸੀਗਾ ਵੀ ਭਾਈ ਆਪਣੇ ਜਿਹੜੇ ਵੀਰ ਭਰਾ ਆ ਪ੍ਰਦੇਸਾਂ 'ਚ ਐਡੀਆਂ ਐਡੀਆਂ ਵੱਡੀਆਂ ਵੱਡੀਆਂ ਗੱਡੀਆਂ, ਜਿਨ੍ਹਾਂ ਨੂੰ ਆਪਾਂ ਟਰੱਕ ਕਹਿ ਦਿੰਦੇ ਆ, ਲੈ ਕੇ ਤੁਰੇ ਫਿਰਦੇ ਆ ਤੇ ਘਰ-ਬਾਰ ਛੱਡ ਕੇ ਤੇ ਆਪਣਾ ਜਿਹੜਾ ਸਮਾਨ ਛੱਲਾ ਇੱਧਰ ਉੱਧਰੋਂ ਲੈ ਕੇ ਆਉਂਦੇ, ਇਹਨਾਂ ਦੇ ਸਿਰ 'ਤੇ ਹੀ ਆਉਂਦਾ। ਤੇ ਐਡੀਆਂ ਐਡੀਆਂ ਵੱਡੇ ਵੱਡੇ ਹਾਈਵੇ ਤੇ ਇਹ ਜਿਹੜੇ ਟਰੱਕ ਲੈ ਕੇ ਤੁਰੇ ਫਿਰਦੇ ਆ ਤੇ ਇਹਨਾਂ ਦਾ ਹੀ ਧੰਨ ਜਿਗਰਾ ਹੈ। ਬਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ ਵੀ ਮੈਂ ਭਾਈ ਨੂੰ ਚੰਗਾ ਮਾੜਾ ਬੋਲਾਂ। ਤੇ ਹੁਣ ਆਪਾਂ ਅੱਗੇ ਦੇ ਸਫ਼ਰਾਂ 'ਚ ਚੱਲਦੇ ਆਂ। ਸਾਹਮਣੇ ਵੱਜਦੀਆਂ ਹੋਈਆਂ ਛੱਲਾਂ ਪਾਣੀ ਦੀਆਂ, ਮੀਂਹ ਦੇ ਪਾਣੀ ਨੇ ਜਿਹੜਾ ਇੱਥੇ ਵੀ ਬਾੜ ਲਿਆਂਦੀ ਪਈ ਹੈ। ਤੇ ਤੁਸੀਂ ਦੇਖ ਸਕਦੇ ਹੋ ਘਰ ਆ ਜਿਹੜਾ ਸਕਰੀਨ ਦੇ ਸਾਹਮਣੇ ਤੇ ਇਸ ਟਾਈਮ ਪਾਣੀ ਦੇ ਚਾਰੇ ਪਾਸੇ ਘਿਰਿਆ ਪਿਆ ਹੈ। ਤੇ ਉਹ ਰਿਹਾ, ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਆ, ਉਹਦੇ ਘਰ ਦੇ ਆਲੇ ਦੁਆਲੇ ਜਿਹੜਾ ਪਾਣੀ ਘੁੰਮਦਾ ਫਿਰਦਾ ਹੈ। ਤੇ ਇਹ ਗੱਲਬਾਤ ਹੈ, ਬਿਹਾਰ ਦੇ ਵਿੱਚ ਵੀ ਇੱਕ ਹਿਸਾਬ ਨਾਲ ਬਾੜ ਆਈ ਪਈ ਹੈ ਤੇ ਦੂਰ ਤੱਕ ਦੇਖੋਗੇ ਤੁਸੀਂ ਪਾਣੀ ਪਾਣੀ। ਕਹਿੰਦੇ ਜਿਹੜਾ ਮੀਂਹ ਦਾ ਪਾਣੀ ਹੈ ਇਹ ਸਾਰਾ ਇੱਥੋਂ ਦੀ ਇਕੱਠਾ ਹੋ ਕੇ ਲੰਘ ਹੀ ਜਾਂਦਾ। ਤੇ ਕਹਿੰਦੇ ਭਾਈ ਉਹ ਉੱਧਰ ਵੀ ਖੇਤਾਂ ਖੁੱਤਾਂ ਨੂੰ ਭੇਜੀ ਜਾਂਦੇ ਆ ਤੇ ਮੀਂਹ ਜਿਹੜਾ ਇੱਧਰ ਵੀ ਬਹੁਤ ਜ਼ਿਆਦਾ ਪਈ ਜਾਂਦਾ। ਤੇ ਆਪਾਂ ਗੱਲ ਕਰੀਏ ਜਿਵੇਂ ਵੀ ਆਪਾਂ ਹੋਰ ਖੇਤਰ ਦੀ ਗੱਲ ਕਰਦੇ ਹਾਂ, ਪੰਜਾਬ 'ਚ ਮੀਂਹ ਪਈ ਜਾਂਦਾ, ਜੇ ਆਪਾਂ ਕਹਿ ਦਈਏ ਯੂਪੀ 'ਚ ਮੀਂਹ ਪਈ ਜਾਂਦਾ, ਬਿਹਾਰ 'ਚ ਵੀ ਉਹੀ ਹਾਲਾਤ ਬਣਾ ਰੱਖਿਆ ਰੱਬ ਨੇ। ਤੇ ਐਤਕੀ ਕਹਿੰਦੇ ਆ ਕਿ ਜਿਹੜਾ ਮਾਨਸੂਨ ਹੈ ਵੀ ਅੱਗੇ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਹੀ ਆ ਗਿਆ, ਤੇ ਉਹਦੇ ਕਰਕੇ ਜਿਹੜਾ ਮਾਨਸੂਨ ਦੇ ਪਹਿਲਾਂ ਆਉਣ ਕਰਕੇ ਤੇ ਸਾਰੀਆਂ ਸਟੇਟਾਂ ਦੇ ਵਿੱਚ ਜਿਹੜੇ ਬਾੜ੍ਹ ਵਾਲੇ ਹਾਲਾਤ ਬਣੇ ਹੋਏ ਆ। ਐਵੇਂ ਵੀ ਇਹ ਵੀ ਆਪਾਂ ਜਿਹੜੀ ਕੁਦਰਤ ਨਾਲ ਛੇੜਛਾੜ ਕਰਦੇ ਆ, ਜਿਵੇਂ ਕਹਿ ਸਕਦੇ ਹਾਂ ਆਪਾਂ ਦਰਖਤ ਵਗੈਰਾ ਜਿਹੜੇ ਆਪਾਂ ਭਾਈ ਪੱਟ ਕੇ ਸਿੱਟੀ ਜਾਂਦੇ ਆ, ਐਡੇ ਐਡੇ ਜੰਗਲ ਕੱਟੀ ਜਾਂਦੇ ਆ ਜਿਨ੍ਹਾਂ ਦਾ ਨਾਮ ਥੇ ਹੀ ਨਹੀਂ ਗਾ, ਕੋਈ ਬੋਲਦਾ ਵੀ ਨਹੀਂ ਉਹਨਾਂ ਦੇ ਬਾਰੇ, ਉਹਦੇ ਕਰਕੇ ਬਾੜ੍ਹ ਵਾਲੇ ਹਾਲਾਤ ਬਣੇ ਪਏ ਆ। ਤੇ ਇੱਧਰ ਵੀ ਆਪਣੇ ਦੂਸਰੀ ਸਾਈਡ ਸੜਕ ਤੇ ਦੇਖਾਂਗੇ ਤੇ ਜਿੱਧਰ ਆਪਣਾ ਸਾਈਕਲ ਖੜਾ ਤੇ ਆਪਾਂ ਪਰਲੀ ਸਾਈਡ ਸੜਕ ਤੇ ਲੰਘ ਕੇ ਗਏ ਸੀਗੇ, ਜਿੱਧਰ ਮੇਰਾ ਹੱਥ ਹੈ ਸਾਹਮਣੇ ਬੋਰਡ ਦਿਖੀ ਜਾਂਦਾ। ਤੇ ਇੱਧਰ ਵੀ ਇਹੀ ਹਾਲਾਤ ਹੈ। ਤੇ ਸਾਹਮਣੇ ਤੁਸੀਂ ਦੇ ਸਾਹਮਣੇ ਦੇਖੋਗੇ ਭਾਈ ਪਿੰਡ ਵਸੀ ਜਾਂਦਾ ਤੇ ਉਹਨਾਂ ਨੇ ਪਿੰਡ ਦੇ ਆਲੇ ਦੁਆਲੇ ਬੰਨ ਮਾਰਿਆ ਵਾ ਵੀ ਭਾਈ ਜਿਹੜਾ ਪਾਣੀ ਆ ਖੇਤਾਂ ਖੂਤਾਂ ਦਾ ਪਿੰਡ 'ਚ ਨਾ ਵੜੇ। ਤੇ ਆਪਾਂ ਇੱਥੇ ਵੀ ਜ਼ੂਮ ਕਰਕੇ ਦਿਖਾ ਦਈਏ ਤੇ ਜਿਹੜਾ ਪਾਣੀ ਆ ਇੱਥੇ ਵੀ ਭਾਈ ਕੰਧਾਂ ਨਾਲ ਲੱਗਿਆ ਪਿਆ ਪਿੰਡ ਦੀਆਂ ਨਾਲ, ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਇਹੀ ਗੱਲਬਾਤ ਹੈ। ਤੇ ਦੂਰ ਤੱਕਰ ਨਿਗਾਹ ਮਾਰੀਏ ਤੇ ਪਾਣੀ ਪਾਣੀ ਦਿਖੀ ਜਾਂਦਾ। ਹੁਣ ਆਪਾਂ ਅੱਗੇ ਚੱਲਦੇ ਆਂ ਆਪਣੇ ਸਫ਼ਰਾਂ 'ਚ।
ਪੁਰਾਣਾ ਭੋਜਪੁਰ ਦੋ ਕਿਲੋਮੀਟਰ ਤੇ ਪਟਨਾ ਸਾਹਿਬ ਇੱਕ ਸੌ ਦਸ ਕਿਲੋਮੀਟਰ, ਤੇ ਜਿੱਥੇ ਆਪਾਂ ਜਾਣਾ ਅੱਜ ਆਰਾ, ਤੇ ਆਪਣੇ ਤੋਂ ਇੱਥੋਂ ਰਹਿ ਗਿਆ ਤੇ ਸੱਠ ਕਿਲੋਮੀਟਰ ਇੱਥੋਂ ਰਹਿ ਗਿਆ। ਤੇ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਆਪਾਂ ਵੀ ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਆ, ਵੀ ਇਹ ਤਾਂ ਧੁੱਪ 'ਚ ਵੀ ਮੀਂਹ ਪਾਉਣ ਲੱਗ ਜਾਂਦਾ, ਉਹੀ ਗੱਲਬਾਤ ਹੋ ਗਈ ਹੈ। ਤੇ ਰੱਬ ਨੇ ਝੜੀ ਲਾ ਲਈ ਹੈ, ਕਿਣ ਮਿਣ ਕਿਣ ਮਿਣ ਪਈ ਜਾਂਦੀ ਹੈ। ਤੇ ਸਾਹਮਣੇ ਮੇਰੀ ਸਕਰੀਨ ਤੇ ਤੁਸੀਂ ਤਰਪਾਲ ਨਾਲ ਢਕੀ ਹੋਈ ਗੱਡੀ ਆਂਦੀ ਦੇਖਦੇ ਆ, ਤੇ ਇਹਦੇ ਪਿੱਛੇ ਲਿਖਿਆ ਵਾ ਪੀ ਵੀ ਨੰਬਰ। ਇਹਨੂੰ ਜਦੋਂ ਆਣ ਕੇ ਤੇ ਹਾਰਨ ਮਾਰ ਕੇ ਤੇ ਮਗਰ ਨੂੰ ਮੂੰਹ ਮੋੜਿਆ ਤੇ ਦੋ ਵਾਰੀ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਲਾਈਟਾਂ ਆਈਆਂ ਮਾਰੀਆਂ, ਤੇ ਮੈਨੂੰ ਸ਼ੱਕ ਪਿਆ ਵੀ ਕੋਈ ਚਹੇਤਾ ਹੀ ਹੈ। ਤੇ ਬਾਈ ਨੇ ਆਣ ਕੇ ਮੂਹਰੇ ਲਾ ਕੇ ਗੱਡੀ ਬ੍ਰੇਕ ਮਾਰੀ ਤੇ ਪੁੱਛਣ ਲੱਗ ਗਿਆ ਵੀ ਕਿੱਧਰ ਜਾਂਦੇ ਹੋ ਤੇ ਕਿੱਧਰੋਂ ਆਏ ਹੋ। ਤੇ ਪੰਜਾਬ ਵਾਲਿਆਂ ਨੂੰ ਤਾਂ ਆਪਾਂ ਨੂੰ ਦੂਰੋਂ ਹੀ ਪਛਾਣ ਹੋ ਜਾਂਦੀ ਆਪਣੇ ਪਰਨੇ ਬੰਨਿਆਂ ਦੀ। ਹੁਣ ਚੱਲ ਕੇ ਆਪਾਂ ਹੋਟਲ ਤੇ ਕੱਪੀ ਕੱਪੀ ਚਾਹ ਪੀਂਦੇ ਹਾਂ ਤੇ ਨਾਲੇ ਬਾਈ ਨਾਲ ਥੋੜੀ ਮੋਟੀ ਵਾਰਤਾਲਾਪ ਕਰਦੇ ਹਾਂ ਸਾਂਝੀ। ਤੇ ਬਾਈ ਨੇ ਬ੍ਰੇਕ ਤਾਂ ਮਾਰ ਰੱਖੀ ਗੱਡੀ ਦੀ, ਮੈਨੂੰ ਲੱਗਦਾ ਪਰਲੀ ਸਾਈਡ ਸਾਹਮਣੇ ਢਾਬਾ ਹੈ, ਉਹ ਦਿਖੀ ਜਾਂਦਾ। ਆਪਾਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਆ ਵੀ ਆਪਣੇ ਮੂਹਰੇ ਲਿਆ ਕੇ ਹਾਰਨ ਮਾਰ ਕੇ ਪੀਵੀ ਨੰਬਰ ਗੱਡੀ ਜਿਹੜੀ ਖੜੀ ਸੀ ਵੀ ਆਪਾਂ ਨੂੰ ਪੁੱਛਣ ਲੱਗ ਗਏ ਵੀ ਭਾਈ ਆਪਣੇ ਏਰੀਏ ਦੇ ਲੱਗਦੇ ਹੋ ਤੇ ਕਿਹੜੀ ਜਗ੍ਹਾ ਤੋਂ ਆ। ਆਪਾਂ ਦੱਸਿਆ ਸੀ ਬਠਿੰਡੇ ਤੋਂ ਯਾਤਰਾ ਸ਼ੁਰੂ ਕੀਤੀ ਵੀ ਆਪਾਂ ਆਲ ਇੰਡੀਆ ਟੂਰ ਤੇ ਆਪਾਂ ਭਾਰਤ ਦੀ ਯਾਤਰਾ ਕਰੀ ਜਾਂਦੇ। ਤੇ ਬਾਈ ਕਹਿੰਦਾ ਵੀ ਕੱਪੀ ਕੱਪੀ ਚਾਹ ਦੀ ਹੋ ਜੇ, ਤੇ ਮੈਂ ਕਿਹਾ ਬਾਈ ਮੀਂਹ ਕਣੀ ਪਈ ਜਾਂਦਾ, ਸਾਡਾ ਪੈਂਡੇ ਦੀ ਵਾਹਵਾ ਵਾਟ ਪਈ ਹੈ। ਤੇ ਕਹਿੰਦਾ ਕੋਈ ਗੱਲ ਨਹੀਂ, ਆਪਦੇ ਕਿੱਤੇ ਦਾ ਬੰਦਾ ਮਿਲਦਾ ਤਾਂ ਮੋਹ ਪਿਆਰ ਦੁੱਗਣਾ ਹੀ ਹੁੰਦਾ। ਤਾਂ ਬਾ ਥੋੜ੍ਹੀ ਜਿਹੀ ਆਪਾਂ ਬਾਈ ਨਾਲ ਜਿਹੜੀ ਵਾਰਤਾਲਾਪ ਸਾਂਝੀ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ।
ਆ ਫੜ ਲਓ ਫੜ ਲਓ। ਤੇ ਆਪਾਂ ਕਿਹੜੀ ਜਗ੍ਹਾ ਤੋਂ ਬਾਈ ਜੀ?
ਭਾਜੀ ਭਾਜੀ ਸਾਡਾ ਸ਼ਹਿਰ ਹੈਗਾ ਰਾਜਪੁਰਾ ਜੀ, ਰਾਜਪੁਰਾ।
ਹਾਂਜੀ, ਤੇ ਆਪਣਾ ਨਾਮ ਕੀ ਹੈ ਬਾਈ ਜੀ?
ਰਜਿੰਦਰਪਾਲ ਸਿੰਘ।
ਰਜਿੰਦਰਪਾਲ ਸਿੰਘ। ਤੇ ਗੱਲ ਕਰੀਏ ਆਪਾਂ ਜਿਹੜੀ ਗੱਡੀ ਭਰ ਰੱਖੀ ਹੈ ਬਾਈ, ਕਾਹਦੀ ਭਰ ਰੱਖੀ ਹੈ?
ਇਹ ਭਾਜੀ ਸਾਈਕਲ ਸਮਾਨ ਹੈ।
ਲਓ ਜੀ, ਸਾਡੇ ਕਿੱਤੇ ਦੀ ਭਰ ਰੱਖੀ ਹੈ ਫਿਰ ਤਾਂ ਤੁਸੀਂ ਬਾਈ, ਹੈਂ।
ਹਾਂ ਹਾਂ
ਤੇ ਇਹ ਬਾਈ ਹੁਣ ਆਪਣੇ ਇੱਧਰੋਂ ਪੰਜਾਬ ਚੋਂ ਲੈ ਕੇ ਆਉਂਦੇ ਹੋ ਰਾਜਪੁਰੋਂ, ਉੱਥੇ ਬੰਨ੍ਹਦੇ ਆ ਸਾਈਕਲ ਬਾਈ?
ਹਾਂਜੀ, ਪੰਜਾਬ ਤੋਂ ਰਾਜਪੁਰਾ। ਹਾਂਜੀ ਹਾਂਜੀ, ਸਾਈਕਲ ਬਣ ਅੱਗੇ ਬਿਹਾਰ ਬੰਗਾਲ ਜਾਣਾ ਜੀ।
ਤੇ ਫਿਰ ਇੱਧਰ ਅੱਗੇ ਬੰਗਾਲ।
ਹਾਂ,
ਤੇ ਪੰਜਾਬ ਤੋਂ ਜਿਵੇਂ ਚੱਲਦੇ ਹੋ ਕਿੰਨੇ ਦਿਨਾਂ 'ਚ ਪਹੁੰਚ ਜਾਂਦੇ ਹੋ ਉੱਥੇ ਬੰਗਾਲ 'ਚ?
ਚੌਥਾ ਚੌਥਾ ਦਿਨ ਲੱਗ ਜਾਣਾ, ਚਾਰ ਦਿਨ ਲੱਗ ਜਾਣੇ।
ਚਾਰ ਦਿਨਾਂ 'ਚ। ਚਾਰ ਦਿਨਾਂ 'ਚ ਕਿੰਨਾ ਸਫ਼ਰ ਤੈਅ ਕਰਦੇ ਹੋ ਬੰਗਾਲ ਦਾ ਤੁਸੀਂ?
ਚਾਰ ਦਿਨਾਂ 'ਚ ਦੋ ਹਜ਼ਾਰ ਕਿਲੋਮੀਟਰ।
ਦੋ ਹਜ਼ਾਰ ਕਿਲੋਮੀਟਰ।
ਹਾਂ,
ਤੇ ਮਤਲਬ ਕਿ ਫਿਰ ਘਰੇ ਕਿੰਨੇ ਕੁ ਦਿਨਾਂ ਬਾਅਦ ਪੁੱਠੇ ਮੁੜ ਜਾਂਦੇ ਹੋ?
ਘਰੇ ਜਾਣੇ ਬਾਰਾਂ ਤੇਰਾਂ ਦਿਨ ਲੱਗ ਜਾਣਾ।
ਤੇ ਮਤਲਬ ਕਿ ਸਾਈਕਲ ਦੀ ਭਰਦੇ ਆ ਕੋਈ ਹੋਰ ਵੀ?
ਹਾਂ, ਇੱਧਰੋਂ ਉੱਧਰੋਂ ਪੰਜਾਬ ਤੋਂ ਤਾਂ ਸਾਈਕਲ ਭਰ ਕੇ ਲਈਦਾ, ਕੋਈ ਹੋਰ ਮਾਲ ਮਿਲ ਜਾਏ ਹੋਰ ਭਰ ਲਈਦਾ, ਨਹੀਂ ਤਾਂ ਫਿਰ ਇੱਧਰੋਂ ਕੋਈ ਜਿਹੜਾ ਮਾਲ ਮਿਲ ਜਾਏ ਟਰਾਂਸਪੋਰਟ ਦੇ ਥਰੂ ਜਾਈਦਾ।
ਹਾਂ ਠੀਕ ਹੈ, ਠੀਕ ਹੈ।
ਤੇ ਗੱਲ ਕਰੀਏ ਜਿਵੇਂ ਆਪਾਂ ਹੁਣ ਤੁਸੀਂ ਸਫ਼ਰ ਕਰਦੇ ਹੀ ਰਹਿੰਦੇ ਹੋ, ਤੁਹਾਨੂੰ ਤਾਂ ਬਹੁਤ ਰੋਡਾਂ ਦਾ ਪਤਾ ਹੈ ਵੀ ਕਿਵੇਂ ਆ, ਤੇ ਆਪਾਂ ਨੂੰ ਇੱਥੇ ਬਿਹਾਰ ਦੇ ਬਾਰੇ ਥੋੜ੍ਹਾ ਜਿਹਾ ਨੌਲੇਜ ਦਿਓ ਵੀ ਆਪਣੇ ਬਿਹਾਰ ਏਰੀਆ ਕਿਵੇਂ ਆ।
ਬਿਹਾਰ 'ਚ ਬੰਦੇ ਤਾਂ ਬਹੁਤ ਵਧੀਆ ਨੇ, ਹੁਣ ਪਹਿਲਾਂ ਨਾਲੋਂ ਗਰੀਬੀ ਚੱਕੀ ਗਈ ਹੈ।
ਹਾਂਜੀ
ਪੜ੍ਹੇ ਲਿਖੇ ਇਨਸਾਨ ਬਹੁਤ ਨੇ।
ਹਾਂਜੀ ਹਾਂਜੀ
ਪਹਿਲਾਂ ਵਾਲਾ ਕੰਮ ਹੈ ਰਿਹਾ ਨਹੀਂ ਬਿਹਾਰ 'ਚ। ਬਿਹਾਰ 'ਚ ਰੋਡ ਵੀ ਵਧੀਆ ਬਣ ਗਏ ਨੇ, ਡਰਾਈ ਏਰੀਆ ਹੋ ਗਿਆ, ਦਾਰੂ ਸਿੱਕਾ ਬੰਦ ਹੈ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਲੋਕ ਬਹੁਤ ਵਧੀਆ ਨੇ ਇੱਥੇ ਬਿਹਾਰ ਦੇ, ਕੋਈ ਕਿਸੇ ਨੂੰ ਮਾੜਾ ਚੰਗਾ ਨਹੀਂ, ਆਪਣੇ ਕੰਮ ਨਾਲ ਮਤਲਬ ਰੱਖਦੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ।
ਤੇ
ਬਾਕੀ ਬਾਕੀ ਸਾਡਾ ਓਨਰ ਸ ਸੁਰਿੰਦਰ ਸਿੰਘ ਹੈ, ਬਹੁਤ ਵਧੀਆ ਸਾਡਾ ਮਾਲਕ ਹੈ, ਸਾਡਾ ਭਤੀਜਾ ਵੀ ਹੈ।
ਠੀਕ ਹੈ ਠੀਕ ਹੈ ਠੀਕ ਹੈ ਜੀ। ਤੇ ਗੱਡੀ ਦੇ ਉੱਤੇ ਲਿਖਿਆ ਹੋਇਆ ਭਾਈ ਖਾਲਸਾ। ਤੇ ਹੁਣ ਆਪਾਂ ਬਾਈ ਤੋਂ ਇਜਾਜ਼ਤ ਲੈਂਦੇ ਹਾਂ ਤੇ ਅੱਗੇ ਦਾ ਸਫ਼ਰ ਹੈ ਜਿਹੜਾ ਸ਼ੁਰੂ ਕਰਦੇ ਹਾਂ। ਬਾਈ ਸਾਨੂੰ ਵੀ ਸਾਨੂੰ ਵੀ ਇਜਾਜ਼ਤ ਦਿਓ।
ਚੰਗਾ ਭਾਈ, ਸਤਿ ਸ਼੍ਰੀ ਅਕਾਲ।
ਤੇ ਜਿਹੜਾ ਗੱਲ ਕਰੀਏ ਆਪਾਂ ਰੱਬ ਦੀ, ਰੰਗਾਂ ਦੀ ਕੋਈ ਪਤਾ ਨਹੀਂ ਹੈ। ਤੇ ਭਾਈ ਇੱਧਰ ਜਦੋਂ ਦੇ ਆਪਾਂ ਬਿਹਾਰ 'ਚ ਆਏ ਹਾਂ ਤੇ ਉਹ ਗੱਲਬਾਤ ਨਹੀਂ ਹੋਈ ਵੀ ਜਿਵੇਂ ਆਪਾਂ ਕਹਿ ਦਈਏ ਵੀ ਇੱਥੇ ਇੱਕ ਕਣੀ ਪੈਂਦੇ ਸਰ ਤੇ ਰੱਬ ਇੱਕਦਮ ਬਰਫ਼ ਪੈਂਦਾ, ਤੇ ਇੱਥੇ ਭਾਈ ਤੜਕੇ ਦੀ ਜਿਹੜੀ ਕਿਣਮਿਣ ਜੀ ਕਿਣਮਿਣ ਜੀ ਹੋਈ ਜਾਂਦੀ, ਝੜੀ ਲੱਗੀ ਵੀ ਹੈ, ਤੇ ਉਹਦੇ ਕਰਕੇ ਆਪਾਂ ਨੂੰ ਐਡੀ ਕੋਈ ਦਿੱਕਤ ਨਹੀਂ ਗੀ, ਥੋੜ੍ਹਾ ਮੋਟਾ ਭਿੱਜੇ ਹੋਏ ਆ, ਸਲੇਬੇ ਜਿਹੇ ਹੋਏ ਪਏ ਆ।
ਮੀਂਹ ਪੈ ਰਿਹਾ।
ਤੇ ਹੁਣ ਆਪਾਂ ਜਿਹੜਾ ਅੱਗੇ ਦਾ ਜਿਹੜਾ ਸਫ਼ਰ ਆਪਾਂ ਸ਼ੁਰੂ ਕਰਦੇ ਹਾਂ। ਠੀਕ ਹੈ, ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਜੀ। ਅੱਜ ਦੇ ਆਪਾਂ ਸਫ਼ਰ ਦੀ ਗੱਲ ਕਰੀਏ ਤਾਂ ਫਿਰ ਅੱਜ ਮੀਂਹ ਨੇ ਜਿਹੜੀ ਔਕੜ ਜੀ ਲਾ ਰੱਖੀ ਹੈ ਤੇ ਇਹ ਗੱਲਬਾਤ ਕਰ ਰੱਖੀ ਹੈ, ਸੌਣ ਦੀ ਝੜੀ ਜਿਹੜੀ ਕਹਿੰਦੇ ਹੁੰਦੇ ਆ ਉਹ ਲੱਗੀ ਵੀ ਹੈ, ਤੜਕੇ ਦਾ ਮੀਂਹ ਪਈ ਜਾਂਦਾ ਹੈ। ਤੇ ਆਪਾਂ ਜਿਹੜਾ ਆ ਜਿਹੜੀ ਤੁਸੀਂ ਬਰਸਾਤੀ ਦੇਖੀ ਹੈ ਨਾ ਪਾਈ ਵੀ ਰੰਗ ਬਰੰਗੀ ਜੀ, ਤੇ ਇਹ ਭਾਈ ਸੀ I D ਵਾਲੇ ਤਰ੍ਹਾਂ ਬਣਿਆ ਬੈਠਾ ਜਿਵੇਂ ਦਿਆ, ਤੇ ਉਹਨਾਂ ਦੇ ਪਾਈ ਹੁੰਦੀ ਹੈ, ਇਹ ਗੱਲਬਾਤ ਹੈ। ਇਹ ਨਿਸ਼ੂ ਬਾਈ ਕੋਲੇ ਸੀਗੀ ਤੇ ਉਹਨੇ ਭਾਈ ਅੱਜ ਕੱਢੀ, ਤੇ ਮੈਂ ਕਿਹਾ ਇਹ ਕਿਵੇਂ ਰੱਖੀ ਬੈਠਾ, ਇਹ ਕੀ ਚੀਜ਼ ਹੈ? ਇਹ ਕਹਿੰਦਾ ਭਾਈ ਰੇਨਕੋਟ ਹੈ ਮੀਂਹ 'ਚ ਪਾਉਣ ਵਾਸਤੇ। ਤੇ ਮੈਂ ਕਿਹਾ ਤੂੰ ਪਾਉਂਦਾ ਤਾਂ ਹੈ ਨਹੀਂ, ਉਰੇ ਫੜਾ ਮੈਨੂੰ। ਤੇ ਅੱਜ ਭਾਈ ਉਹ ਤੋਂ ਲਿੱਤਾ ਤੇ ਅੱਜ ਆਪਣੇ ਕੰਮ ਆ ਗਿਆ ਵਧੀਆ। ਤੇ ਅੱਜ ਆਪਾਂ ਪਾ ਰੱਖਿਆ ਤੇ ਵਧੀਆ ਆਪਣਾ ਸਫ਼ਰ ਦਾ ਨਿਬੇੜਾ ਹੋਈ ਜਾਂਦਾ ਹੈ। ਤੇ ਆਪਾਂ ਦੇਖਦੇ ਆਂ ਵੀ ਕਿੱਥੋਂ ਤੱਕ ਪਹੁੰਚਦੇ ਆਂ। ਤੇ ਜੇ ਬਾਹਲੀਆਂ ਕਣੀਆਂ ਨਾ ਲਈਆਂ, ਕਿਣਮਿਣ ਪੈਂਦੀ ਰਹੀ, ਫਿਰ ਤਾਂ ਆਪਾਂ ਤੁਰੇ ਜਾਵਾਂਗੇ। ਜੇ ਬਾਹਲੀਆਂ ਕਣੀਆਂ ਲੈ ਗਈਆਂ ਤੇ ਫਿਰ ਆਪਾਂ ਕਿਤੇ ਦੇਖ ਕੇ ਟਿਕਾਣਾ ਤੇ ਰੁਕ ਜਾਂਗੇ। ਤੇ ਆਪਾਂ ਸਮਾਨ ਸੱਲਾ ਸਾਰਾ ਆਪਦਾ ਸੈੱਟ ਕਰਕੇ ਤੇ ਲਪੇਟ ਕੇ ਤੁਰੇ ਹੋਏ ਆਂ ਵੀ ਭਾਈ ਕਿਤੇ ਮੀਂਹ ਕਣੀ ਚ ਭਿੱਜੇ ਨਾ। ਮਾੜੀਆਂ ਮੋਟੀਆਂ ਕਣੀਆਂ ਦੀ ਤਾਂ ਕੋਈ ਗੱਲਬਾਤ ਨਹੀਂ, ਜੇ ਬਾਹਲਾ ਲੈ ਪਿਆ ਤਾਂ ਫਿਰ ਆਪਾਂ ਨੂੰ ਕਿਤੇ ਰੁਕਣਾ ਪਊਗਾ। ਸਮਾਂ ਜਿਹੜਾ ਚਾਰ ਵੱਜ ਕੇ ਬੱਤੀ ਮਿੰਟ ਹੋ ਗਏ ਤੇ ਭਾਈ ਆਪਣਾ ਜਿਹੜਾ ਅੱਜ ਦਾ ਪੈਂਡਾ ਨਿਬੇੜਿਆ ਆਪਾਂ ਚਾਲੀ ਤੇ ਪੰਤਾਲੀ ਕਿਲੋਮੀਟਰ ਦੇ ਲਵੇ ਤਵੇ ਨਿਬੇੜ ਲਿਆ। ਤੇ ਇੱਧਰ ਭਾਈ ਚਾਰੇ ਗੱਡੀਆਂ ਆਪਾਂ ਸਾਈਡ ਤੇ ਕਰਕੇ ਖੜਾ ਰੱਖੀਆਂ ਤੇ ਨਾਲ ਦੇ ਆਪਣੇ ਹਰਪਾਲ ਬਾਈ ਤੇ ਬਿੱਟੂ ਬਾਈ ਚਾਹ ਕਾੜੀ ਜਾਂਦੇ ਆ, ਤੇ ਇਹਨਾਂ ਨਾਲ ਵੀ ਥੋੜੀ ਜਿਹੀ ਅੱਜ ਵਾਰਤਾਲਾਪ ਸਾਂਝੀ ਕਰ ਲਈਏ।
ਤੜਕੇ ਦੇ ਭਾਈ ਅੱਗੇ ਪਿੱਛੇ ਤੁਰੇ ਫਿਰਦੇ ਸੀ ਮੀਂਹ ਕਰਕੇ, ਤੇ ਇਹਨਾਂ ਨਾਲ ਅੱਜ ਜਿਹੜੀ ਵਾਰਤਾਲਾਪ ਆ ਥੋੜ੍ਹੀ ਜਿਹੀ ਸਾਂਝੀ ਹੋਈ ਨੀ ਗੀ। ਤੇ ਇੱਧਰ ਆਪਣੇ ਐਨਕਾਂ ਊਣਕਾਂ ਲਾ ਕੇ ਤੇ ਹਰਪਾਲ ਬਾਈ ਚਾਹ ਨੂੰ ਵਾਲਾ ਦਵਾਈ ਜਾਂਦੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ, ਤੇ ਆਪਾਂ ਵੀ ਜਮਾਂ ਟਨਾ ਟਨ ਠੀਕ ਆ ਜੀ। ਤੇ ਚਾਹ ਆਪਣੀ ਬਣ ਰਹੀ ਆ, ਤੇ ਸਵੇਰ ਦਾ ਬਈ ਜਿਹੜਾ ਨਾ ਹਵਾ ਚੱਲੀ ਜਾਂਦੀ ਆ, ਤੇ ਹਵਾ 'ਚ ਫਿਰ ਸਾਈਕਲ ਚਲਾਉਣ ਦਾ ਜੀ ਨਹੀਂ ਨਾ ਕਰਦਾ, ਤੇ ਇਸੇ ਕਰਕੇ ਫਿਰ ਆਪਾਂ ਚਾਹ ਧਰ ਲਈ ਵੀ ਚਾਹ ਤੋਂ ਬਾਅਦ ਤਾਂ ਭਾਵੇਂ ਆਂਧੀ ਆ ਜੇ, ਤੂਫਾਨ ਆ ਜੇ, ਹਨੇਰ ਆ ਜੇ, ਸਾਈਕਲ ਆਪਾਂ ਆਰਾ ਲਾ ਦਾਂਗੇ ਕਿ ਨਹੀਂ ਬਿੱਟੂ?
ਆਂਦੀ ਆਂਦੀ, ਵਾਹ ਜੀ ਵਾਹ।
ਚੱਕ ਦਾਂਗੇ ਨਾ ਬਾਬਾ ਆਂਧੀ। ਮੈਂ ਪੁਰਾਣੇ ਥੋੜਾ ਪੁਰਾਣੇ ਟਾਈਪ ਦਾ ਨਾ ਮੈਂ, ਹਾਂ ਫੋਲੋ ਕਰਦਾ ਪੁਰਾਣੇ ਜਿਹੇ ਰਿਵਾਜਾਂ ਨੂੰ।
ਅੱਛਾ ਅੱਛਾ, ਪੁਰਾਣੇ ਟਾਈਮ ਦਾ, ਠੀਕ ਆ। ਆਂਦੀ, ਵਾਹ ਜੀ ਵਾਹ।
ਆਪਣੀ ਚਾਹ ਰਿੱਝੀ ਜਾਂਦੀ ਆ ਜਾਂ ਉਬਲੀ ਜਾਂਦੀ? ਉਬਲੀ ਜਾਂਦੀ ਆ। ਤੇ ਚਾਹ ਆਪਣੀ ਉਬਲੀ ਜਾਂਦੀ ਆ, ਤੇ ਉਬਲ ਗਈ, ਉਬਲ ਗਈ ਦੇਖ।
ਉਹ ਚਾਹ ਕਨੀ ਧਿਆਨ ਰੱਖੀ ਬਿੱਟੂ। ਹੂੰ ਇੱਧਰ ਆਪਣੇ ਇੱਕ ਅੱਖਾਂ ਕੱਢ ਰੱਖੀਆਂ ਬਿੱਟੂ ਬਾਈ ਨੇ ਵੀ ਕਿਤੇ ਵਾਲਾ ਨਾ ਆ ਜੇ ਚਾਹ ਨੂੰ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਤੇ ਆਰੇ ਕਣੀ ਜਾਈ ਜਾਂਦੇ ਆ ਭਾਈ। ਫੂਕ ਆ ਜਿਹੜੀ ਅੱਜ ਕੁਦਰਤੀ ਫੂਕ ਹੁੰਦੀ ਹੈਗੀ, ਉਹ ਆਪਣੇ ਉਲਟ ਆ ਗਈ ਤੇ ਚਾਰਾਂ ਮੁੰਡਿਆਂ ਦੀ ਉਹਨਾਂ ਨੇ ਫੂਕ ਕੱਢੀ ਪਈ ਆ ਪੂਰੀ। ਬਹੁਤ ਬਾਈ ਜ਼ੋਰ ਲੱਗੀ ਜਾਂਦਾ, ਵਾਰੀ ਵਾਰੀ ਐ ਚੱਕੇ ਕਣੀ ਦੇਖ ਲੈਂਦੇ ਆ, ਟਾਇਰ ਟੂਬ ਚੈੱਕ ਕਰ ਲੈਂਦੇ ਆ ਭਾਈ ਪੈਂਚਰ ਪੂੰਚਰ ਤਾਂ ਨਹੀਂ ਹੋ ਗਿਆ ਕਿਤੇ।
ਤੇ ਜਿਵੇਂ ਨੀ-
ਜ਼ੋਰ ਲੱਗਦਾ ਜਦੋਂ ਮੂਹਰੋਂ ਹਵਾ ਆਉਂਦੀ ਹੈਗੀ ਉਲਟ, ਜ਼ੋਰ ਵਾਲਾ ਲੱਗਦਾਗਾ। ਤੇ ਫਿਰ ਹੁਣ ਕੌਫੀ ਬਣਾਈ ਆ, ਆ ਕੌਫੀ ਕਹੀ ਜਾਂਦਾ, ਚਾਹ ਬਣਾਈ ਆ, ਵਿੱਚ ਕੌਫੀ ਪਾ ਕੇ ਥੋੜਾ ਜਿਹਾ ਕੈੜਾ ਜਿਹਾ ਕੰਮ ਹੋ ਜਾਊਗਾ ਤੇ ਫਿਰ ਲਾਉਣੇ ਆ ਜਾ ਕੇ ਆਰੇ। ਆ ਲਓ ਜੀ ਬਾਈ ਸੰਦੀਪ ਬਾਈ।
ਠੀਕ ਹੈ ਜੀ। ਐਸ ਗੱਲ ਕਰਕੇ ਤੇ ਭਾਈ ਨਿਸ਼ੂ ਬਾਈ ਆਪਣੇ ਤੋਂ ਥੋੜਾ ਜਿਹਾ ਪਿੱਛੇ ਸੀਗਾ, ਤੇ ਉਹਨੇ ਪਹਿਲਾਂ ਦੋ ਵਾਰੀ ਮੈਨੂੰ ਫੋਨ ਕੀਤਾ ਵੀ ਭਾਈ ਤੁਸੀਂ ਕਿੱਥੇ ਜਾਓ? ਅਸੀਂ ਕਿਹਾ ਵੀ ਅੱਗੇ ਖੜੇ ਆ। ਤੇ ਮੈਂ ਕਿਹਾ ਕੀ ਗੱਲਬਾਤ ਹੋ ਗਈ? ਕਹਿੰਦਾ ਮੇਰੇ ਟਾਇਰ 'ਚ ਫੂਕ ਘੱਟ ਹੈ ਤੇ ਵੀ ਪੰਪ ਤੇਰੇ ਕੋਲੇ ਆ। ਮੈਂ ਕਿਹਾ ਫੂਕ ਘੱਟ ਨਹੀਂ ਪਈ ਤੇ ਹਵਾ ਜਿਹੜੀ ਸਾਹਮਣੇ ਮੱਥੋਂ ਟੱਕਰੀ ਜਾਂਦੀ ਹੈ ਉਹਦੇ ਕਰਕੇ ਤੇ ਸਾਰਿਆਂ ਨੂੰ ਹੀ ਲੱਗੀ ਜਾਂਦਾ ਭਾਈ ਟਾਇਰਾਂ 'ਚ ਕਿਤੇ ਫੂਕ ਘੱਟ ਹੈ। ਤੁਰਿਆ ਭਾਈ, ਕੋਈ ਗੱਲ ਨਹੀਂ, ਆਪਾਂ ਤੇਰੇ ਟਾਇਰ 'ਚ ਅੱਗੇ ਖੜੇ ਆ ਤੇ ਫੂਕ ਹੈ ਜਿਹੜੀ ਭਰ ਦਿੰਨੇ ਆ। ਤੇ ਫਿਰ ਆਪਾਂ ਹੁਣ ਆਰਾ ਜਿਹੜਾ ਆਪਣੇ ਤੋਂ ਕਹਿ ਸਕਦੇ ਆ ਪੰਜਾਹ ਪਚਵੰਜਾ ਕਿਲੋਮੀਟਰ ਪਿੱਛੇ ਆ ਤੇ ਆਪਾਂ ਪਹੁੰਚਦੇ ਆ ਆਰਾ। ਇਹ ਜਿਵੇਂ ਤੁਹਾਨੂੰ ਦੱਸਿਆ ਸੀ, ਇਹ ਟਰੱਕਾਂ ਵਾਲੇ ਬਾਈਆਂ ਨਾਲ ਵਾਹ ਆਪਣਾ ਚੰਗੀ ਤਰ੍ਹਾਂ ਪੈ ਗਿਆ ਤੇ ਦੋ ਤਿੰਨ ਵਾਰੀ ਬਾਈ ਨੇ ਹਾਰਨ ਮਾਰਿਆ ਤੇ ਆਪਾਂ ਵੀ ਹੱਥ ਖੜਾ ਕਰਤਾ। ਤੇ ਇਧਰੋਂ ਬਾਈ ਨੇ ਜਿਹੜੀ ਗੱਡੀ ਸਾਈਡ ਤੇ ਲਾ ਲਈ ਆ ਤੇ ਇੱਧਰ ਹੀ ਆਇਆ ਬਾਈ ਜੀ। ਹਾਂਜੀ ਹਾਂਜੀ,
जय श्री राम भैया, जय श्री राम,
ਕੀ ਹਾਲ ਆ ਬਾਈ ਜੀ?
ਹੋਰ ਕਿਵੇਂ ਬਾਈ ਜੀ, ਕਿਹੜੀ ਜਗ੍ਹਾ ਤੋਂ?
वंदे मातरम, जय श्री राम,
ਦੋ ਮਿੰਟ ਖੜ ਬਾਈ। ਹਾਂਜੀ ਹੁਣ ਬੋਲੋ,
वंदे मातरम, जय श्री राम।
ਕਿਹੜੀ ਜਗ੍ਹਾ ਤੋਂ ਬਾਈ ਜੀ?
भैया हिंदी।
ਹਿੰਦ, ਠੀਕ ਹੈ। ਤੇ ਬਾਈ ਨੇ ਦੋ ਵਾਰੀ ਆਪਾਂ ਨੂੰ ਹਾਰਨ ਮਾਰਿਆ ਤੇ ਆਪਾਂ ਵੀ ਸਮਝ ਗਏ ਭਾਈ ਮਗਰ ਬਾਈ ਆਪਾਂ ਨੂੰ ਬੁਲਾਈ ਜਾਂਦਾ ਹੈ। ਤੇ ਆਪ ਨਹੀਂ ਨਹੀਂ ਬਸ ਹੁਣੀ ਫਿਰ ਅਸੀਂ ਚਾਹ ਪੀ ਕੇ ਤੁਰੇ ਆ ਬਾਈ ਪਿੱਛੋਂ।
चलिए भैया पानी उनी पी लीजिए।
ਹਾਂ, ਨਹੀਂ ਨਹੀਂ, ਬਸ ਹੁਣ ਚਾਹ ਪੀ ਕੇ ਤੁਰੇ ਹਾਂ ਅਸੀਂ, ਦੋ ਮਿੰਟ ਹੀ ਹੋਏ ਆ।
थोड़ा।
ਆ ਪਿੱਛੇ ਜਿਹੜਾ ਪਿੱਪਲ ਜਿਹਾ ਦੇਖਦੇ ਨਾ ਤੁਸੀਂ,
हम देखे थे भैया सिर्फ अकेले जा रहे थे, अथी रेनकोट पहनकर।
वो मैं था।
आप थे?
हाँ हाँ जी, हाँ हाँ ब-
हाँ, रेनकोट पहनकर आप जा रहे थे ओवर फ्लाईओवर के बगल से।
हाँ जी हाँ जी हाँ जी।
हाँ, वो आप ही थे। तो हम देखे थे तो आप थोड़ा कुछ फास्ट में थे।
हाँ जी हाँ जी। हाँ, बारिश हो रही थी ना तब।
हाँ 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 हाँ, उसी टाइम।
हाँ, तभी मैं। ठीक है ठीक है।
भैया कुछ तो जलपान कर लीजिए।
नहीं नहीं, बस आपका बहुत बहुत धन्यवाद, आपने इतना
नहीं भैया, आपका धन्यवाद कि आप लोग हम लोग का, चलिए कुछ तो कर लीजिए।
आप
ਬਹੁਤ ਬਹੁਤ ਸ਼ੁਕਰੀਆ।
ਹੁਸ਼ਿਆਰਪੁਰ ਆਪਣੇ ਤੋਂ ਦੋ ਕਿਲੋਮੀਟਰ ਰਹਿ ਗਿਆ ਤੇ ਜਿੱਥੇ ਅੱਜ ਆਪਣਾ ਸਟੇ ਸੀ ਆ ਆਰਾ, ਉਹ ਆਪਣੇ ਤੋਂ ਸਤਾਈ ਕਿਲੋਮੀਟਰ ਹੈ ਜੇ। ਬਾਕੀ ਹੈ ਗੱਲ ਕਰੀਏ, ਅੱਜ ਆਪਣਾ ਪੈਂਡਾ ਥੋੜ੍ਹਾ ਜਿਹਾ ਘੱਟ ਨਿਬੜਿਆ ਸ਼ਾਮ ਨੂੰ, ਕਿਉਂਕਿ ਪਹਿਲਾਂ ਰੱਬ ਨੇ ਝੜੀ ਲਾਈ ਰੱਖੀ, ਬੂੰਦਾਬਾਂਦੀ ਪੈਂਦੀ ਰਹੀ ਤੇ ਫਿਰ ਭਾਈ ਸ਼ਾਮ ਨੂੰ ਆ ਜਿਹੜੀ ਹਵਾ ਸਾਹਮਣੇ ਮੱਥੇ ਟੱਕਰਨ ਲੱਗ ਗਈ, ਉਹਦੇ ਕਰਕੇ ਆਪਣਾ ਜ਼ੋਰ ਹੈ ਜਿਹੜਾ ਦੁੱਗਣਾ ਲੱਗਣ ਲੱਗ ਗਿਆ। ਤੇ ਸ਼ਾਮ ਜੇ ਨੂੰ ਆਪਣੇ ਨਿਸ਼ੂ ਬਾਈ ਦਾ ਵੀ ਸਾਈਕਲ ਥੋੜ੍ਹਾ ਜਿਹਾ ਕੀ ਕਹਿ ਸਕਦੇ ਆ ਵਾਹਵਾ ਹੀ ਖਰਾਬ ਹੋ ਗਿਆ, ਪਿਛਲਾ ਟਾਇਰ ਹੈ ਜਿਹੜਾ ਪਟਾਕਾ ਮਾਰ ਗਿਆ ਤੇ ਦੂਜੀ ਗੱਲ ਉਹਦੇ ਸਾਈਕਲ ਦੀਆਂ ਦੋ ਤਿੰਨ ਜਿਹੜੀਆਂ ਤਾਰਾਂ ਉਹ ਵੀ ਟੁੱਟ ਗਈਆਂ। ਤੇ ਆਪਾਂ ਫਿਰ ਅੱਧਾ ਕੁ ਪੌਣਾ ਘੰਟਾ ਉੱਥੇ ਖੜੇ ਰਹੇ, ਨਿਸ਼ੂ ਬਾਈ ਦੀ ਵੇਟ ਕਰਦੇ ਰਹੇ। ਤੇ ਨਿਸ਼ੂ ਬਾਈ ਆਪਾਂ ਨੂੰ ਫੋਨ ਕਰਕੇ ਕਹਿੰਦਾ ਵੀ ਤੁਸੀਂ ਚੱਲੋ ਤੇ ਮੈਂ ਦੇਖਦਾ ਜੇ ਕੋਈ ਦੁਕਾਨ ਮਿਲ ਗਈ ਫਿਰ ਤਾਂ ਸੂਤ ਕਰਾ ਕੇ ਤੇ ਆ ਜਾਊਂਗਾ, ਜੇ ਦੁਕਾਨ ਨਾ ਮਿਲੀ ਤੇ ਫਿਰ ਮੈਂ ਲਿਫਟ ਮੰਗ ਕੇ ਸਿੱਧਾ ਆਰਾ ਪਹੁੰਚ ਜਾਊਂਗਾ ਤੇ ਤੁਸੀਂ ਆਰਾ ਪਹੁੰਚ ਜਾਓ। ਤੇ ਹੁਣ ਵੀ ਗੱਲ ਕਰੀਏ ਤਾਂ ਆਪਾਂ ਬੂੰਦਾਬਾਂਦੀ ਹੋਈ ਜਾਂਦੀ ਹੈ ਤੇ ਜੇ ਰੱਬ ਨੇ ਸੁੱਖ ਸ਼ਾਂਤੀ ਰੱਖੀ, ਮੀਂਹ ਨਾ ਪਾਇਆ, ਫਿਰ ਤਾਂ ਜਿਹੜਾ ਸਫ਼ਰ ਆਪਾਂ ਖਿੱਚ ਦਾਂਗੇ, ਜੇ ਮੀਂਹ ਪਿਆ ਤੇ ਫਿਰ ਕੁਛ ਕਹਿ ਨਹੀਂ ਸਕਦੇ। ਤੇ ਜਿਹੜੇ ਅੱਜ ਦੇ ਆਪਣੇ ਪੈਡਲ ਵੱਜੀ ਜਾਂਦੇ ਆ ਐਨ ਐਚ ਨੌ ਸੌ ਬਾਈ ਨੈਸ਼ਨਲ ਹਾਈਵੇ ਤੇ ਵੱਜੀ ਜਾਂਦੇ ਆ, ਜਿਹੜਾ ਸਿੱਧਾ ਪਟਨਾ ਸਾਹਿਬ ਨੂੰ ਜਾਂਦਾ ਹੈ। ਆਪਾਂ ਆਰਾ ਸ਼ਹਿਰ ਵਿੱਚ ਪਹੁੰਚ ਗਏ ਹਾਂ, ਗੁਰਦੁਆਰਾ ਸਾਹਿਬ ਵਿੱਚ ਬੈਠੇ ਹਾਂ। ਤੇ ਗੱਲ ਕਰੀਏ ਆਪਾਂ ਨੀਸ਼ੂ ਬਾਈ ਜਿਹੜਾ ਆਪਣਾ ਮਗਰ ਰਹਿ ਗਿਆ ਸੀਗਾ, ਜਿਵੇਂ ਤੁਹਾਨੂੰ ਦ- ਪਤਾ ਹੀ ਹੈ ਕਿ ਨੀਸ਼ੂ ਬਾਈ ਦਾ ਜਿਹੜਾ ਪਿਛਲਾ ਟਾਇਰ ਹੈ ਉਹ ਪਟਾਕਾ ਹੀ ਮਾਰ ਗਿਆ ਸੀ ਤੇ ਉਹਦੇ ਜਿਹੜੇ ਸ- ਚੱਕੇ ਦੀਆਂ ਦੋ ਤਿੰਨ ਤਾਰਾਂ ਵੀ ਖਰਾਬ ਹੋ ਗਈਆਂ ਸੀਗੀਆਂ। ਤੇ ਨੀਸ਼ੂ ਬਾਈ ਵੀ ਆਪਣਾ ਗੁਰਦੁਆਰਾ ਸਾਹਿਬ ਪਹੁੰਚ ਗਿਆ, ਆਪਣੇ ਤੋਂ ਪਹਿਲਾਂ ਹੀ ਆ ਗਿਆ ਸੀ ਇਹ ਲਿਫਟ ਮੰਗ ਕੇ, ਤੇ ਆਪਾਂ ਵੀ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ। ਤੇ ਇਹਦੇ ਨਾਲ ਹੀ ਜਿਹੜੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਲਈ ਵਧਦੀ ਹੈ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਦਾਸ ਦੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਸ਼ੇਅਰ ਵੀ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।